ਲੋਕਾਂ ਨੂੰ ਮੁਫਤ ਸਿਹਤ ਸਹੂਲਤਾਂ ਦੇਣ ਲਈ ਅਕਾਲੀ ਸਰਕਾਰ ਵੱਲੋਂ ਖੋਲ੍ਹੇ ਗਏ ਮੁਫਤ ਦਵਾਈ ਤੇ ਮੁਫਤ ਟੈਸਟ ਲੈਬ ਨੂੰ ਹੁਣ ਆਪ ਦਵਾਈ ਦੀ ਜ਼ਰੂਰਤ ਹੈ। ਵੋਟਾਂ ਹੁੰਦਿਆਂ ਹੀ ਇਹਨਾਂ ਸੈਂਟਰਾਂ ਦੀ ਹਾਲਤ ਖਰਾਬ ਹੋ ਗਈ ਹੈ। ਲੋਕਾਂ ਦੀ ਸੇਵਾ ਕਰਨ ਦੀ ਥਾਂ ਤੇ ਹੁਣ ਇਹਨਾਂ ਨੂੰ ਤਾਲੇ ਲਗਾ ਦਿੱਤੇ ਗਏ ਨੇ। ਇਹ ਤਸਵੀਰਾਂ ਫਰੀਦਕੋਟ ਦੇ ਸੈਂਟਰਾਂ ਦੀਆਂ ਨੇ। ਦਰਅਸਲ ਫਰੀਦਕੋਟ 'ਚ ਕਰੀਬ ਸੋਲਾਂ ਸੈਂਟਰ ਪਿੰਡਾਂ 'ਚ ਤੇ ਤਿੰਨ ਸੈਂਟਰ ਸ਼ਹਿਰਾਂ 'ਚ ਖੋਲ੍ਹੇ ਗਏ ਸਨ, ਪਰ ਲੋਕਾਂ ਨੇ ਦੋਸ਼ ਲਗਾਏ ਨੇ ਕਿ ਉਹਨਾਂ ਨੂੰ ਕਦੇ ਵੀ ਇੱਥੋਂ ਕੋਈ ਦਵਾਈ ਨਹੀਂ ਮਿਲੀ।
ਮਰੀਜ਼ ਬਹੁਤ ਆਉਂਦੇ ਜੀ, ਨਾ ਤਾਂ ਦਵਾਈਆਂ ਮਿਲਦੀਆਂ ਤੇ ਨਾ ਹੀ ਇੱਥੇ ਟੈਸਟ ਹੁੰਦੇ ਆ। ਸਿਰਫ ਤਿੰਨ ਮਹੀਨਿਆਂ 'ਚ ਟੋਟਲ ਤਿੰਨ ਟੈਸਟ ਹੁੰਦੇ ਆ। ਜਿਹੜੇ ਡਾਕਟਰ ਆ, ਉਹ ਵੀ ਦਵਾਈ ਬਾਹਰ ਦੀ ਪਰਚੀ ਲਿਖਦੇ ਆ ਮਰੀਜ਼ਾਂ ਨੂੰ। ਇੱਥੇ ਜਿੰਨੇ ਜ਼ਿਲ੍ਹੇ ਦੇ ਵਿੱਚ ਆ, ਕਿਤੇ ਵੀ ਦਵਾਈ ਨਹੀਂ ਮਿਲਦੀ।
ਮਰੀਜ਼ ਪਰੇਸ਼ਾਨ ਹੁੰਦੇ ਨੇ?
ਮਰੀਜ਼ ਬਹੁਤ ਪਰੇਸ਼ਾਨ ਹੁੰਦੇ ਆ ਜੀ। ਮਰੀਜ਼ ਇੱਥੇ ਰੋਜ਼ ਹੀ ਸਾਡੇ ਕੋਲੇ ਆ ਕੇ ਆਂਦੇ ਆ, ਬਾਬਾ ਜੀ, ਇੱਥੇ ਦਵਾਈ ਤਾਂ ਮਿਲਦੀ ਨਹੀਂ, ਇਹ ਸਾਨੂੰ ਇੱਥੇ ਇਹ ਖੋਲ੍ਹੇ ਕਾਹਦੇ ਵਾਸਤੇ ਆ? ਨਾ
ਸਿਵਲ ਹਸਪਤਾਲ 'ਚ ਪਹੁੰਚੇ ਆਪ ਉਮੀਦਵਾਰ ਨੇ ਵੀ ਇਹਨਾਂ ਸੈਂਟਰਾਂ ਨੂੰ ਲੈ ਕੇ ਅਕਾਲੀ ਸਰਕਾਰ ਤੇ ਨਿਸ਼ਾਨੇ ਸਾਧੇ।
ਤੇ ਇਹ ਜਿਹੜਾ ਹੈਗਾ, ਇਹ ਤਾਂ ਸਿਰਫ ਵਿਖਾਵੇ ਵਾਸਤੇ ਚੀਜ਼ਾਂ ਬਣਾਈਆਂ ਔਰ ਸਿਰਫ ਤੇ ਸਿਰਫ ਜਿਹੜੇ ਹੈਗੇ ਕੁਝ ਬੰਦਿਆਂ ਨੇ ਆਪਦੇ ਜਿਹੜੇ ਹੈਗੇ ਆ ਸਰਕਾਰ ਨੇ ਪੈਸੇ ਖਾਣ ਵਾਸਤੇ। ਮੈਂ ਤਾਂ ਕਹੂੰਗਾ, ਜਦੋਂ ਇੱਥੇ ਸਾਨੂੰ ਕੁਝ ਮਿਲਦਾ ਹੀ ਨਹੀਂ ਨਾ, ਅਸੀਂ ਜਿਹੜਾ ਫੰਡ ਰੱਖਿਆ ਉਹ ਸਾਰੇ ਦਾ ਸਾਰਾ ਫੰਡ ਇਹਨਾਂ ਦੇ ਜਿਹੜੇ ਹੈਗੇ ਆ ਲੀਡਰਸ਼ਿਪ ਤੇ ਜਿਹੜੇ ਅਧਿਕਾਰੀ ਉਹ ਰਲ ਮਿਲ ਕੇ ਖਾ ਜਾਂਦੇ ਆ। ਇੱਕ ਵੀ ਗੋਲੀ ਤੇ ਇੱਕ ਵੀ ਟੈਸਟ ਮੈਂ ਆਪਦੀਆਂ ਅੱਖਾਂ ਨਾਲ ਇੱਥੇ ਕਿਸੇ ਨੂੰ ਹੁੰਦਾ ਨਹੀਂ ਦੇਖਿਆਗਾ।
ਉਧਰ ਸਿਵਲ ਸਰਜਨ ਨੇ ਬੰਦ ਸੈਂਟਰਾਂ ਨੂੰ ਜਲਦ ਤੋਂ ਜਲਦ ਸ਼ੁਰੂ ਕਰਨ ਦਾ ਭਰੋਸਾ ਦਿੱਤਾ।
ਸੋਲਾਂ ਸੈਂਟਰ ਬਣੇ ਸੀ ਇੱਥੇ ਫਰੀਦਕੋਟ ਦੇ ਵਿੱਚ ਵੀ ਤਿੰਨ ਬਣੇ ਹੈਗੇ, ਜਿਹੜੇ ਕਿ ਇੱਕ ਸਿਵਲ ਹਸਪੀਟਲ 'ਚ ਬੜਾ ਵਧੀਆ ਚੱਲਦਾ ਪਿਆ ਹੈਗਾ। ਬਾਕੀ ਅਰਬਨ ਪੀਐਚਸੀ ਦੇ ਵਿੱਚ ਬਣੀਆਂ ਹੈਗੀਆਂ ਕਿ ਅਰਬਨ ਪੀਐਚਸੀ ਦੀ ਬਿਲਡਿੰਗ ਐਜ਼ ਸੱਚ ਹੀ ਕਾਫੀ ਵੱਡੀ ਹੈਗੀ, ਉੱਥੇ ਰੂਮਸ ਕਾਫੀ ਹੈਗੇ ਅਤੇ ਉਹ ਜਿਹੜਾ ਰੂਮ ਹੈਗਾ, ਕਿਉਂਕਿ ਮੈਨ ਪਾਵਰ ਸ਼ੋਰਟੇਜ ਹੈਗੀ ਆ, ਲੈਬੋਰਟਰੀ ਟੈਕਨੀਸ਼ੀਅਨ ਜਾਂ ਫਾਰਮਾਸਿਸਟ ਜਿਹੜੀ ਸ਼ੋਰਟੇਜ ਹੋਣ ਕਰਕੇ ਉੱਥੇ ਅਲੱਗ ਨਹੀਂ ਹਾਲੇ ਬਿਠਾਇਆ ਜਾ ਸਕਦਾ, ਕਿਉਂਕਿ ਰੂਮਸ ਹੈਗੇ ਆ ਪਹਿਲਾਂ ਚੱਲਦੇ, ਫਾਰਮੇਸੀ ਵੀ ਚੱਲਦੀ ਹੈਗੀ ਆ, ਲੈਬ ਦਾ ਕਮਰਾ ਵੀ ਅੱਛਾ ਹੈ ਜਿਹੜਾ ਪਹਿਲਾਂ ਬਣਿਆ ਹੋਇਆ, ਅਤੇ ਉਹ ਲੈਬ ਟੈਕਨੀਸ਼ੀਅਨ ਜਿਹੜਾ ਉੱਥੇ ਲਗਾ ਦਿੱਤਾ ਹੈਗਾ ਅਰਬਨ ਪੀਐਚਸੀ ਦੇ ਵਿੱਚ।
ਹੁਣ ਦੇਖਣਾ ਇਹ ਹੈ ਕਿ ਲੋਕਾਂ ਦੀ ਸਹੂਲਤ ਲਈ ਬਣਾਏ ਗਏ ਇਹ ਸੈਂਟਰ ਮੁੜ ਸ਼ੁਰੂ ਕੀਤੇ ਜਾਣਗੇ ਜਾਂ ਫਿਰ ਇਹ ਵੋਟਾਂ ਲੈਣ ਲਈ ਸਰਕਾਰ ਦਾ ਇੱਕ ਸਟੰਟ ਸੀ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।